ਮਾਤਾ ਜੀ ਇੱਧਰ।
ਅ, ਸਤਿ ਸ਼੍ਰੀ ਅਕਾਲ ਜੀ। ਅ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਦੀਆਂ ਅ, ਚੋਣਾਂ ਚੱਲ ਰਹੀਆਂ ਤੇ ਬਹੁਤ ਹੀ ਅਹਿਮੀਅਤ ਰੱਖਦੀਆਂ ਲੋਕ ਸਭਾ ਦੀਆਂ ਚੋਣਾਂ ਪੰਜਾਬ ਵਿੱਚ, ਕਿਉਂਕਿ ਇੱਥੋਂ ਹੀ ਪਤਾ ਲੱਗਦਾ ਹੈ ਕਿ ਗੌਰਮੈਂਟ ਚੇਂਜਿੰਗ ਦੇ ਚਾਂਸਸ ਹੈ ਜਾਂ ਨਹੀਂ ਹੈ। ਅ, ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਅੱਜ ਕੈਂਡੀਡੇਟ ਖੜੇ ਹੋਏ ਹਨ। ਜ਼ਿਆਦਾ ਜਾਣਕਾਰੀ ਸਾਡੇ ਪ੍ਰਧਾਨ ਜੀ ਹਨ, ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਅੱਜ ਤੁਸੀਂ ਫਰੀਦਕੋਟ ਦੀ ਪਾਵਨ ਸ਼੍ਰੀ ਬਾਬਾ ਫਰੀਦ ਧਰਤੀ ਦੇ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ? ਤੁਹਾਡੇ ਕੀ ਖਿਆਲਾਤ ਹੈ, ਤੁਸੀਂ ਇੱਥੇ ਆਏ ਹੋ?
ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬਾਣੀ ਹੈ ਬਾਬਾ ਫਰੀਦ ਦੀ ਤੇ ਇਹ ਬਾਬਾ ਫਰੀਦ ਦੀ ਧਰਤੀ ਹੈ। ਇੱਥੋਂ ਅਸੀਂ ਲੋਕਤੰਤਰੀ ਢੰਗ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਬਲਦੇਵ ਸਿੰਘ ਗਗੜਾ ਜੀ ਨੂੰ ਟਿਕਟ ਦਿੱਤੀ ਹੈ। ਉਹਨਾਂ ਦੇ ਅੱਜ ਨੋਮੀਨੇਸ਼ਨ ਭਰੇ ਆ, ਜਿੱਤ ਕੇ ਜਾਣਗੇ। ਜਵਾਨੀ ਦੀ, ਕਿਸਾਨੀ ਦੀ, ਪੰਜਾਬ ਦੇ ਲਾਅ ਐਂਡ ਆਰਡਰ ਦੀ, ਜਿੰਨੀ ਵੀ ਸਾਰੀਆਂ ਮਸਲੇ ਨੇ, ਪੰਜਾਬ ਦੇ ਪਾਣੀ ਦਾ, ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ, ਨੌਜਵਾਨ ਮਰ ਰਹੇ ਨੇ, ਇਹ ਸਾਰੀਆਂ ਚੀਜ਼ਾਂ ਦੀ ਪੂਰੀ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਆਵਾਜ਼ ਬੁਲੰਦ ਕਰਨਗੇ।
ਹਾਂਜੀ। Thank you sir. ਸਤਿ ਸ਼੍ਰੀ ਅਕਾਲ ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਨਜ਼ਰ ਨਾਲ ਦੇਖਦੇ ਹੋ ਤੁਸੀਂ, ਮਤਲਬ ਕੈਂਡੀਡੇਟ ਇੱਥੋਂ ਖੜੇ ਹੋਏ ਹੋ, ਗੁਰੂ ਰਾਮਦਾਸ ਜੀ ਨਗਰੀ ਤੋਂ ਤੁਸੀਂ ਬਿਲੋਂਗ ਕਰਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ ਆਮ ਜਨਤਾ ਨੂੰ?
ਅਸੀਂ ਜੀ ਸਭ ਤੋਂ ਪਹਿਲਾਂ ਅੱਜ ਇਸ ਧਰਤੀ 'ਤੇ ਨਤਮਸਤਕ ਹੋ ਕੇ ਆਪ ਜੀ ਦੇ ਪੇਪਰ ਦਾਖਲ ਕਰਵਾਏ ਆ। ਸੋ ਸਾਨੂੰ ਸਿੱਖਾਂ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਵਿਤਕਰਾ ਹੋ ਰਿਹਾ, ਉਸ ਦੇ ਕਾਰਨ ਅਸੀਂ ਇਹ ਮੈਦਾਨੇ ਜੰਗ ਦੇ ਵਿੱਚ ਆਏ ਹਾਂ।
ਹੂੰ ਹੂੰ
ਕਿਉਂ ਅੱਜ ਅੰਮ੍ਰਿਤਪਾਲ ਦਾ ਕੀ ਕਸੂਰ ਹੈ?
ਹਾਂਜੀ।
ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਿਉਂ ਸਿੱਟੇ?
ਹੂੰ ਹੂੰ
ਉਹਨਾਂ ਨੂੰ ਕਾਹਤੋਂ ਨਹੀਂ ਪਰੋਲ ਮਿਲ ਰਹੀ? ਦੂਜਿਆਂ ਨੂੰ ਸਾਰਿਆਂ ਨੂੰ ਪਰੋਲਾਂ, ਸਿੱਖ ਨੂੰ ਕਿਉਂ ਨਹੀਂ? ਸਿੱਖ ਜੋ ਬੇਨਤੀ ਕਰਦਾ ਨਿਮਰਤਾ ਸਹਿਤ, ਇਹ ਸ਼ਾਂਤਮਈ 'ਚ ਰਹਿ ਕੇ ਇਹ ਜ਼ੁਲਮ ਦੇ ਬਰਾਬਰ ਟੱਕਰ ਲੈਂਦਾ, ਤੇ ਪਰ ਅੱਜ ਸਾਡੇ ਅੰਮ੍ਰਿਤਪਾਲ 'ਤੇ ਕੀ ਦੋਸ਼ ਹੈ?
ਹੂੰ ਹੂੰ
ਉਹਨੂੰ ਕਿਉਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਿੱਟਿਆ ਗਿਆ? ਅੱਜ ਚਿੱਟਾ ਤੇ ਸਮੈਕ ਬੰਦ ਹੋ ਗਿਆ, ਇਹਨਾਂ ਨੇ ਲਾਰੇ ਲਾਏ ਸੀ, ਸਾਡੇ ਨੌਜਵਾਨ ਉਸੇ ਤਰ੍ਹਾਂ ਮਰ ਰਹੇ ਆ, ਤੇ ਸਾਡਾ ਅੰਮ੍ਰਿਤਪਾਲ ਉਹਨੂੰ ਪਰੋਲ ਨਹੀਂ ਮਿਲੀ ਤੇ ਕੇਜਰੀਵਾਲ ਨੂੰ ਕਿਵੇਂ ਆ ਗਈ? ਤੀਹ ਬੰਦੇ ਨਹੀਂ ਮਰੇ ਸ਼ਰਾਬ ਪੀ ਕੇ? ਸੋ ਅਸੀਂ ਇਹ ਕੰਮ ਨੂੰ ਠੱਲ ਪਾਵਾਂਗੇ ਤੁਹਾਡੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ। ਅਸੀਂ ਇਹ ਜਿਹੜਾ ਕੰਮ ਹੈ ਨਾ, ਇਹ ਸ਼ਾਂਤਮਈ ਲਿਆ ਕੇ ਵਿਖਾਵਾਂਗੇ।
ਠੀਕ ਹੈ ਸਰ, ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਅ, ਗੁਰੂ ਗੋਬਿੰਦ ਸਿੰਘ ਜੀ ਨੇ, ਮਤਲਬ ਕਿ ਕਹਿੰਦੇ ਨਾ ਪਹਿਲਾਂ ਤਾਂ ਆਪਾਂ ਨਿਮਰਤਾ ਸਹਿਤ ਚੱਲਦੇ ਹਾਂ, ਪਰ ਜਦੋਂ ਜ਼ੁਲਮ ਵੱਧ ਜਾਂਦਾ ਤਾਂ ਕਹਿੰਦੇ ਤਲਵਾਰ ਚੱਕਣੀ ਜ਼ਰੂਰੀ, ਮਤਲਬ ਕਿ ਹੁਣ ਤਾਂ ਤਲਵਾਰ ਤੱਕ ਹੀ ਆਪਾਂ ਹੱਕਾਂ ਦੀ ਲੜਾਈ ਬੋਲ ਕੇ ਕਰ ਸਕਦੇ ਹਾਂ। ਤੇ ਜਿਵੇਂ ਤੁਸੀਂ ਕਿਹਾ ਕਿ ਇਹ ਆਪਣਾ ਸੰਘਰਸ਼ ਕਾਫੀ ਅ, ਲੰਬੇ ਸਮੇਂ ਤੱਕ ਚੱਲ ਸਕਦਾ ਅੱਗੇ ਵੀ ਜੇ ਦੇਖਿਆ ਜਾਵੇ ਤਾਂ।
ਵੇਖੋ ਜੀ, ਇਹ ਜਦੋਂ ਪਾਪ ਦਾ ਘੜਾ ਭਰ ਜੇ ਉਦੋਂ ਫਿਰ ਫੁੱਟ ਜਾਂਦਾ।
ਹਾਂਜੀ। ਹੂੰ ਹੂੰ
ਇਸ ਵਕਤ ਜਿਹੜੇ ਪਿੰਡ ਦੀਆਂ ਸਰਪੰਚ ਸਾਹਿਬਾਨ ਆ, ਨੰਬਰਦਾਰ ਸਾਹਿਬਾਨ ਆ, ਸਾਡੇ ਰੰਗਰੇਟੇ ਸਿੰਘ ਆ ਅਤੇ ਹੋਰ ਕਿਸਾਨ ਮਜ਼ਦੂਰ ਆ, ਉਹ ਇਹਨਾਂ ਤੋਂ ਬਹੁਤ ਦੁਖੀ ਹੋਏ ਆ।
ਹੂੰ ਹੂੰ
ਉਹ ਦੁਖੀ ਹੋਏ ਆ, ਤਲਵਾਰਾਂ ਚੱਕੀ ਫਿਰਦੇ ਤੁਸੀਂ ਵੇਹਨੇ ਆ।
ਹੂੰ
ਤੁਸੀਂ ਵੀ ਲਿਖ ਦਿਆ ਕਰੋ ਸੱਚ। ਅੱਜ ਗੱਡੀਆਂ ਭੰਨਦੇ ਆ, ਕਿਉਂ ਨਹੀਂ ਵੜਨ ਦਿੰਦੇ ਕਿਸਾਨਾਂ ਨੂੰ?
ਹੂੰ
ਦਿੱਲੀ ਵੜਨ ਦਿੰਦੇ ਆ? ਕਿਸਾਨ ਜਾ ਸਕਦੇ ਆ ਨਾ?
ਹੂੰ
ਸਾਡਾ ਪ੍ਰਧਾਨ ਮੰਤਰੀ ਆ ਨਾ ਦਿੱਲੀ, ਸਾਨੂੰ ਰੋਕਿਆ ਕਿਉਂ ਜਾ ਰਿਹਾ?
ਹੂੰ
ਸਾਡੀਆਂ ਪੈਲੀਆਂ ਵਿੱਚ ਦੀ ਰੋਡ ਲੰਘਦੇ ਆ, ਸਾਡੀਆਂ ਪੈਲੀਆਂ ਵਿੱਚ ਦੀ ਰੋਡ ਲੰਘਦੇ ਆ, ਸੜਕਾਂ ਪੈਲੀਆਂ ਦੇ ਕੇ ਸਾਡੇ ਆ ਬਾਰਡਰ ਕਾਹਤੋਂ ਬੰਦ ਕੀਤੇ ਆ? ਜੇ ਬਾਰਡਰ ਖੁੱਲ੍ਹੇ ਹੋਣ, ਸਾਡਾ ਨਾਂ ਹਿੰਦੂ ਦੁਖੀ, ਉਹ ਸੌਖਾ ਹੋਊ, ਵਪਾਰ ਵਧੂ, ਸਾਡੇ ਡਰਾਈਵਰ ਜਿਹੜੇ ਟਰੈਕਟਰ ਟਰੱਕ ਡਰਾਈਵਰ ਆ ਉਹਨਾਂ ਦਾ ਰੁਜ਼ਗਾਰ ਵਧੂਗਾ, ਸਾਡਾ ਰੁਜ਼ਗਾਰ ਵਧੂ।
ਹੂੰ
ਉੱਥੋਂ ਸੋਨਾ ਚਾਂਦੀ ਲਿਆ ਕੇ ਅਸੀਂ ਗਰੀਬੀ ਨੂੰ ਕੱਢਾਂਗੇ। ਸਾਡੀ ਜਾਨ ਇਹਨਾਂ ਨੇ ਮੁੱਠੀ ਦੇ ਵਿੱਚ ਲਿਆਂਦੀ ਹੈ ਅਤੇ ਹੁਣ ਸਾਨੂੰ ਤਲਵਾਰ ਚੱਕਣੀ ਪਊ। ਅਸੀਂ ਸ਼ਾਲਟਾਂ ਨਹੀਂ ਚੱਕਾਂਗੇ, ਅਸੀਂ ਪਰਚੀ ਦੇ ਨਾਲ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਬਚਾਵਾਂਗੇ, ਗੁਰੂ ਗ੍ਰੰਥ ਸਾਹਿਬ ਬਚਾਵਾਂਗੇ, ਇਹਨਾਂ 'ਤੇ ਅਸੀਂ ਜ਼ੁਲਮ ਨਹੀਂ ਹੋਣ ਦਿਆਂਗੇ।
ਹੂੰ ਹੂੰ ਠੀਕ ਹੈ ਜੀ, thank you sir. ਤੁਸੀਂ ਕੁਝ ਕਹਿਣਾ ਚਾਹੋਗੇ ਸਰ? ਮਤਲਬ ਕਿ ਜਿਵੇਂ ਆਮ ਨਿਮਾਣੀਆਂ ਜਿੰਦਾਂ ਨੂੰ ਕੁੱਖਾਂ 'ਚ ਵੀ ਮਾਰਿਆ ਜਾਂਦਾ ਹੈ, ਉਹ ਉਹ ਮਤਲਬ ਕਿ ਇੱਕ ਗੁਨਾਹ ਹੀ ਹੋ ਰਿਹਾ ਹੈ।
ਹਾਂਜੀ,
ਜੇ ਦੇਖਿਆ ਜਾਵੇ ਤਾਂ ਗੁਰੂ ਸਿੱਖ ਆਪਾਂ ਬਿਲੋਂਗ ਕਰਦੇ ਹਾਂ ਤੇ ਨਿੱਕੇ ਨਿੱਕੇ ਛੋਟੇ ਜਿੰਦਾਂ ਨੂੰ ਕੁੱਖਾਂ 'ਚ ਮਾਰਿਆ ਜਾ ਰਿਹਾ, ਇਸ ਤੇ ਕੋਈ ਸਟੈਂਡ ਨਹੀਂ ਲਿਆ ਜਾਂਦਾ ਵੀ ਲੜਕੀਆਂ ਹਰ ਖੇਤਰ 'ਚ ਅੱਗੇ ਜਾ ਰਹੀਆਂ। ਜੇਕਰ ਆਪਣੀ ਅਮੇਜ਼ ਪਾਰਟੀ ਦੀ ਬਣਦੀ ਆਪਾਂ ਆਉਂਦੇ ਅੱਗੇ ਤੇ ਉਹਨਾਂ ਲਈ ਕੁਝ ਹੱਲ ਕੀਤਾ ਜਾਊਗਾ ਸਰ?
ਅਸੀਂ ਔਰਤਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਜੀ।
ਹਾਂਜੀ।
ਔਰਤਾਂ ਨੂੰ ਪਹਿਲ ਦੇ ਆਧਾਰ 'ਤੇ ਰੱਖਦੇ ਹਾਂ ਅਸੀਂ। ਸਾਡੀਆਂ ਮੈਂਬਰ, ਸਾਡੀਆਂ ਪ੍ਰਧਾਨ ਹੈ, ਔਰਤਾਂ ਸਾਡੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੀਆਂ। ਦੂਸਰੀ ਮੈਂ ਗੱਲ ਕਰ ਲਵਾਂ, ਭਗਵੰਤ ਮਾਨ ਕਹਿ ਰਿਹਾ ਵੀ ਅਸੀਂ ਪੰਤਾਲੀ ਹਜ਼ਾਰ ਬੰਦਾ ਭਰਤੀ ਕਰ ਲਿਆ। ਉਹਦੀ ਸਾਨੂੰ ਆਰ ਟੀ ਰਿਪੋਰਟ ਦਿੱਤੀ ਜਾਵੇ ਵੀ ਕਿੱਥੋਂ ਕਿੱਥੋਂ ਦੇ ਬੰਦੇ ਭਰਤੀ ਕੀਤੇ ਆ। ਜਾ ਕੇ ਰਾਜਸਥਾਨ, ਹਰਿਆਣਾ, ਹਿਮਾਚਲ, ਚੰਡੀਗੜ੍ਹ ਦੇ ਲੈ ਕੇ ਮਾਸਟਰ ਇੱਥੇ ਲਾਏ ਆ। ਇਹ ਪੰਜਾਬ ਹੈ, ਪੰਜਾਬ ਦੇ ਸਾਡੇ ਨੌਜਵਾਨ ਵੀ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹਨਾਂ ਨੂੰ ਟੀਚਰ ਕਿਉਂ ਨਹੀਂ ਲਾਇਆ ਹੈਗਾ? ਇਵੇਂ ਪੁਲਿਸ ਦੇ ਵਿੱਚ ਹੈ, ਮੈਂ ਪੁਲਿਸ 'ਚੋਂ ਰਿਟਾਇਰ ਹੋਇਆ, ਪੁਲਿਸ ਅਫਸਰ ਹਾਂ। ਪੁਲਿਸ ਦੇ ਵਿੱਚ ਵੀ ਸਾਰੇ ਰਾਜਸਥਾਨ, ਹਰਿਆਣਾ ਦੇ ਲੈ ਕੇ ਭਰਤੀ ਕੀਤੇ ਹੈ। ਇਹ ਨਹੀਂ ਹੋਣਾ ਚਾਹੀਦਾ ਹੈਗਾ ਸਾਡੇ ਨਾਲ। ਇਹ ਕਹਿ ਰਿਹਾ, ਝੂਠ ਮਾਰ ਰਿਹਾ ਵੀ ਮੈਂ ਇੰਨੇ ਹਜ਼ਾਰ ਭਰਤੀ ਕਰ ਲਈ ਹੈ। ਇਹ ਭਰਤੀ ਸਾਡਾ ਆਹ ਕਰ ਲਈ, ਸਾਡੀ ਸਾਡੀ ਬਾਹਰਲੀ ਭਰਤੀ ਕਰ ਲਈ ਹੈ। ਸਾਨੂੰ ਬਦਨਾਮ ਕੀਤਾ ਜਾ ਰਿਹਾ।
Thank you sir. ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਸੁਣਿਆ ਅ, ਦੇਖੋ, ਅ, ਪਾਰਟੀਆਂ ਆਪਣੇ ਵੱਲੋਂ ਪੂਰੀਆਂ ਕੋਸ਼ਿਸ਼ ਕਰ ਰਹੀਆਂ ਤੇ ਜੋ ਕਮੀਆਂ ਹੁੰਦੀਆਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਚਾਹੇ ਆਪੋਜ਼ਿਟ ਪਾਰਟੀ ਦੀ ਆਪਾਂ ਗੱਲ ਨਹੀਂ ਕਰਦੇ, ਕੈਂਡੀਡੇਟ ਕੋਈ ਵੀ ਹੋਵੇ, ਆਪਣੇ ਹਲਕੇ ਦੇ ਕੰਮ ਵੀ ਕਰਨੇ ਚਾਹੀਦੇ ਆ। ਹੁਣ ਇੰਨੀ ਦੂਰੋਂ ਇਹ ਆਏ ਹਨ, ਇਹਨਾਂ ਨੋਮੀਨੇਸ਼ਨ ਫਾਰਮ ਫਿਲ ਕੀਤੇ ਹਨ, ਇੱਕ ਆਸ ਉਮੀਦ ਨਾਲ ਬਾਬਾ ਫਰੀਦ ਦੀ ਧਰਤੀ ਤੇ ਨਤਮਸਤਕ ਹੋਏ ਹਨ। ਮਤਲਬ ਕਿ ਹਰ ਕਿਸੇ ਇਨਸਾਨ ਦੀ ਕੋਸ਼ਿਸ਼ ਹੈ ਕਿ ਅਸੀਂ ਅੱਗੇ ਕੋਈ ਨਾ ਕੋਈ ਗਾਂਹ ਵਧੂ ਕੰਮ ਕਰੀਏ, ਬੇਰੁਜ਼ਗਾਰੀ ਦੂਰ ਕੀ- ਦੂਰ ਕੀਤੀ ਜਾਵੇ, ਨਸ਼ਿਆਂ ਨੂੰ ਖਤਮ ਕੀਤਾ ਜਾਵੇ ਤੇ ਆਮ ਕਿਸਾਨੀ ਵੀ ਆਪਣੀ ਜੋ ਕਿਸਾਨ ਹੈ, ਹੱਕ ਸਹੀ ਦੀ ਆਵਾਜ਼ ਆ, ਉਹਨਾਂ ਦੀਆਂ ਮੰਗਾਂ ਦਾ ਵੀ ਧਿਆਨ 'ਚ ਰੱਖਿਆ ਜਾਵੇ। ਇਹ ਦੇਖੋ ਕੀ ਹੁਣ ਅੱਗੇ ਰਿਜ਼ਲਟ ਆਉਂਦੇ ਹਨ, ਨਤੀਜੇ ਕਿੱਥੇ ਜਾਂਦੇ ਹਨ, ਇਹ ਤੁਹਾਨੂੰ ਦੱਸਦੇ ਰਵਾਂਗੇ।